ਮੈਂ ਕਹਿਣਾ ਵੀ ਰਾਜਾ ਵੜਿੰਗ ਉੱਥੋਂ ਜਿੱਤੂ ਆ। ਸ਼ਹਿਰਾਂ 'ਚ ਉੱਥੇ ਕਾਂਗਰਸ ਬੜੀ ਮਜ਼ਬੂਤ ਆ, ਮੁੱਢ ਤੋਂ ਮਜ਼ਬੂਤ ਆ ਉੱਥੇ। ਇਸ ਕਰਕੇ ਉਹ ਸੀਟ ਲਗਭਗ ਉਹਦਾ ਰਿਜ਼ਲਟ ਕਲੀਅਰ ਤੇ ਚੰਗੇ ਮਾਰਜਨ ਨਾਲ ਕਾਂਗਰਸ 100% ਉਹ ਸੀਟ ਕੀ ਕਲੀਅਰ ਕਰੂ। ਕਿ ਰਵਨੀਤ ਬਿੱਟੂ ਦੇ ਜਾਣ ਦਾ ਵੀ ਲੋਕਾਂ 'ਚ ਰੋਸ ਬਹੁਤ ਜ਼ਿਆਦਾ ਹੈ, ਕਿਉਂਕਿ ਲੋਕਾਂ 'ਚ ਗੁੱਸਾ ਬਹੁਤ ਆ। ਅਕਾਲੀ ਦਲ ਦੇ ਨਾਲ ਰਲ ਕੇ ਵੀ ਬੀਜੇਪੀ ਤੀਜੇ ਨੰਬਰ ਤੇ ਆਉਂਦੀ ਆ। ਪਿਛਲੀ ਵਾਰ 2019 'ਚ 3 ਲੱਖ ਵੋਟ ਜਿਹੜਾ ਬੰਦਾ ਲੈ ਕੇ ਜਾਂਦਾ, ਉਹ ਵੀ ਤੁਹਾਡੀ ਸਪੋਰਟ ਕਰ ਰਿਹਾ। ਉਹ ਖੋਟੇ ਪਰਿਵਾਰ ਜਿਹੜਾ ਕਿ ਇਹ ਸਾਰਾ ਏਰੀਆ ਹੀ ਜਾਣਦਾ, ਠੀਕ ਹੈ ਨਾ। ਉਹ ਕਹਿੰਦੇ ਵੀ ਬੇਅੰਤ ਸਿੰਘ ਦੇ ਵੇਲੇ ਵੀ ਸਭ ਤੋਂ ਵੱਡਾ ਮਾ ਕੇ ਲੋਕ ਕੜਛੇ ਹੀ ਦੱਸਦੇ ਵੀ ਉਹਨਾਂ ਦੇ ਨਾਲ ਮਾ ਕੇ ਰਹਿੰਦੇ ਰਹੇ ਆ, ਤੇ ਨਵਜੋਤ ਸਿੱਧੂ ਦਾ ਪੂਰਾ ਮਾ ਕੇ ਨਾਲ ਪੱਖ ਵੀ ਪੂਰਦੇ ਰਹੇ ਆ। ਤੇ ਜਦੋਂ ਉਧਰੋਂ ਲੱਤ ਵੱਜ ਗਈ, ਫਿਰ ਉਹਨਾਂ ਨੂੰ ਕੀ ਆ ਪੰਥਕ ਵੱਲ ਵੀ ਮਾ ਕੇ ਪੰਥਕ ਨਾਂ ਲੈਣਾ ਸਫਾ ਸ਼ੁਰੂ ਕਰਤਾ। ਰਵਨੀਤ ਬਿੱਟੂ ਦਾ ਉੱਥੇ ਜਿੱਤਣ ਦਾ ਕਾਰਨ ਇੱਕੋ ਹੀ ਸੀਗਾ, ਕਿਉਂਕਿ ਉੱਥੇ ਕਾਂਗਰਸ ਜਿਹੜੀ ਹੈਗੀ ਆ ਵੈਸੇ ਹੀ ਲੁਧਿਆਣੇ 'ਚ ਸਟਰੋਂਗ ਆ। ਜਿਵੇਂ ਅਕਾਲੀ ਦਲ ਦੇ ਨਾਲ ਖੜੇ ਆ ਨਾ, ਪੰਥਕ ਕਹਿ ਦਿੰਦੇ ਹੁੰਦੇ ਆ ਆਪਾਂ ਜਿਹੜੇ ਕਹਿੰਦੇ ਵੀ ਤਾਂ ਪੰਥ ਨੂੰ ਵੋਟ ਪਾਉਣੀ, ਉਸੇ ਤਰ੍ਹਾਂ ਕੀ ਉੱਥੇ ਕਾਂਗਰਸ ਦੀ ਕੀ ਆ ਪੈਟ ਵੋਟ ਆ ਤੇ ਬਹੁਤ ਵੱਡੀ ਗਿਣਤੀ 'ਚ ਵੋਟ ਹੈਗੀ ਆ। ਉਹ ਬੇਸ਼ੱਕ ਉੱਥੇ ਕੋਈ ਵੀ ਖੜਾ ਉਹਨਾਂ ਨੂੰ ਪੈਣੀ ਪੈਣੀ ਸੀ ਵੋਟ।
ਲੁਧਿਆਣਾ ਸੀਟ ਤੋਂ ਗਿੱਦੜਬਾਹਾ ਛੱਡ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਲੁਧਿਆਣੇ ਦੇ ਵਿੱਚ ਜਾਂਦੇ ਨੇ। ਪੁਰਾਣੇ ਆਪਣੇ ਹੀ ਸਾਥੀ ਰਵਨੀਤ ਬਿੱਟੂ ਵੀ ਨਾਲ ਨੇ, ਯੂਥ ਕਾਂਗਰਸ ਦੇ ਸਾਥੀ ਕਮਲਜੀਤ ਬਰਾੜ ਜਿਹੜੇ ਨੇ, ਸੌਰੀ ਮੈਂ ਨਾਲ ਕਹਿ ਗਿਆ, ਵਿਰੋਧ ਦੇ ਵਿੱਚ ਨੇ। ਯੂਥ ਕਾਂਗਰਸ ਦੇ ਵਿੱਚ ਇਕੱਠੇ ਰਹੇ ਕਮਲਜੀਤ ਬਰਾੜ, ਉਹ ਵੀ ਵਿਰੋਧ ਦੇ ਵਿੱਚ ਜਿਹੜੇ ਹੈਗੇ ਹੁੰਦੇ ਨੇ, ਤੇ ਅਕਾਲੀ ਦਲ ਆਪਣਾ ਦਾਅਵਾ ਉੱਥੇ ਠੋਕਦਾ ਆ। ਕਿਵੇਂ ਦੇਖਦੇ ਹੋ ਲੁਧਿਆਣੇ ਸੀਟ ਨੂੰ? ਕਿਵੇਂ ਕੀ ਇੱਕ ਪਾਸੜ ਦੇਖਦੇ ਹੋ ਲੁਧਿਆਣੇ ਸੀਟ ਨੂੰ? ਜੇ ਸਪਸ਼ਟ ਪੁੱਛਾਂ ਤਾਂ ਲੁਧਿਆਣੇ ਸੀਟ ਤੋਂ ਕੌਣ ਕਰ ਰਿਹਾ ਕਲੀਨ ਸਵੀਪ?
ਦੇਖੋ, ਜੇ ਆਪਾਂ ਬਈ ਇੱਕ ਪਾਸੜ ਦੀ ਗੱਲ ਕਰੀਏ, ਮੁਕਾਬਲਾ ਤਾਂ ਉੱਥੇ ਇੱਕ ਪਾਸੜੀ ਆ, ਠੀਕ ਹੈ ਨਾ। ਜਿਹੜੇ ਮਾ ਕੇ ਜਿੰਨਾ ਕੁ ਉੱਥੇ ਜਾਣਦੇ ਆ, ਇੱਕ ਤੁਹਾਡੇ ਚੈਨਲ ਤੇ ਪਹਿਲਾਂ ਵੀ ਆਪਾਂ ਲੁਧਿਆਣੇ ਬਾਰੇ ਗੱਲ ਕੀਤੀ ਸੀ, ਤਾਂ ਉੱਥੇ ਮੈਂ ਰਾਜੇ ਵੜਿੰਗ ਦੀ ਪੋਜੀਸ਼ਨ, ਕਿਉਂਕਿ ਜਿਹੜੀ ਐਕਚੁਅਲ ਪੋਜੀਸ਼ਨ ਹੈਗੀ ਉਹ ਤਾਂ ਸਾਨੂੰ ਮੈਂ ਕਿ ਦੱਸਣੀ ਬਣਦੀ ਹੈ ਕਿ ਹਾਂ ਉੱਥੇ ਸਟਰੋਂਗ ਕੰਟੈਂਡਰ ਹੈਗਾ। ਹਾਲਾਂਕਿ ਮੈਂ ਉਹ 'ਚ ਰਾਜੇ ਵੜਿੰਗ ਦੀ ਕੀ ਆ ਇੱਕ ਗੱਲ ਵੀ ਤੁਹਾਨੂੰ ਦੱਸੀ ਸੀ ਮੁਕਤਸਰ ਦੇ ਵਿੱਚ, ਕਿਉਂਕਿ ਉਹ ਕੰਪੇਨਰ ਬੜਾ ਜ਼ਬਰਦਸਤ ਆ। ਮੈਂ ਦੂਸਰੀ ਉੱਥੇ ਗੱਲ ਕੀਤੀ ਕਿ ਉਹਦੀ ਵਾਈਫ ਜਿਹੜੀ ਹੈਗੀ ਆ ਉਹਦਾ ਵੀ ਉਹਨੂੰ ਇੱਕ ਐਜ ਮਿਲਦਾ, ਉਹ ਵੀ ਇੱਕ ਚੰਗੀ ਕੰਪੇਨਰ ਹੈਗੀ ਆ। ਤਾਂ ਮੈਂ ਕਹਿਣਾ ਵੀ ਮੈਂ ਪਰਸਨਲੀ ਤੌਰ ਤੇ ਰਾਜੇ ਵੜਿੰਗ ਨੂੰ ਕੀ ਆ ਬਹੁਤ ਮਾੜਾ ਲੀਡਰ ਗਿਣਦਾ, ਠੀਕ ਹੈ ਨਾ। ਕੋਈ ਮਾ ਕੇ ਕਿਰਦਾਰ ਨਹੀਂ ਹੈ, ਸਿਰਫ ਸਟੰਟਬਾਜ਼ੀ ਉਹਦੇ ਕੋਲੇ ਬਹੁਤ ਜ਼ਿਆਦਾ ਹੈਗੀ ਆ। ਹੁਣ ਕਈਆਂ ਨੇ ਕੀ ਆ, ਤੁਸੀਂ ਇੱਕ ਕਲਿੱਪ ਚਲਾਇਆ, ਉਹਦੇ 'ਚ ਲੋਕਾਂ ਨੇ ਦੇਖ ਕੇ ਆਖਿਆ ਵੀ ਸ਼ਾਇਦ ਇਹ ਰਾਜੇ ਵੜਿੰਗ ਦੀ ਸਪੋਰਟ ਕਰਦਾ, ਜਿਹ 'ਚ ਮੈਂ ਉਹ ਗੱਲ ਕਰ ਰਿਹਾ ਸੀ ਕਿ ਉਹਦੀ ਵਾਈਫ ਜਿਹੜੀ ਹੈਗੀ ਆ ਵੀ ਉਹਦਾ ਇੱਕ ਐਜ ਹੈਗੀ, ਉਹ ਬੜਾ ਵਧੀਆ ਕੰਪੇਨ ਕਰਦੀ ਆ। ਦੇਖੋ ਉਹ ਚੀਜ਼ਾਂ ਕੀ ਆ ਡਰਾਮੇਬਾਜ਼ੀ, ਮੈਂ ਇਹੀ ਗੱਲ ਕਰਨਾ ਵੀ ਸਿਆਸਤ 'ਚ ਡਰਾਮੇਬਾਜ਼ੀ ਰਹਿ ਗਈ, ਤੇ ਦੋਨੇ ਕੀ ਆ ਡਰਾਮੇਬਾਜ਼ ਚੰਗੇ ਆ ਇਹ, ਤੇ ਚੰਗੇ ਡਰਾਮੇਬਾਜ਼ ਦੇ ਨਾਲ ਨਾਲ ਚੰਗੇ ਆਪਦੀ ਗੱਲ ਡਿਲੀਵਰ ਕਰਨੀ ਆਉਂਦੀ ਆ, ਲੋਕਾਂ ਨੂੰ ਮੈਂ ਕਿ ਕਨੈਕਟ ਕਰਨਾ ਆਉਂਦਾ, ਇਹਨਾਂ ਨੂੰ ਦੋਨਾਂ ਨੂੰ ਹੀ ਕਨੈਕਟ ਕਰਨਾ ਆਉਂਦਾ। ਇਸ ਕਰਕੇ ਕੀ ਆ ਮੈਂ ਕਿ ਬਠਿੰਡੇ ਤੋਂ ਵੀ ਤਾਂ ਹੀ ਸਟਰੋਂਗ ਹੈ, ਮੈਂ ਕਿ ਉਹਨਾਂ ਨੂੰ ਕੰਟੈਂਡਰ ਮੰਨਿਆ ਜਾ ਰਿਹਾ ਸੀ। ਉੱਥੇ ਪੋਜੀਸ਼ਨ ਇੱਕ ਬਾਕੀ ਰਹਿੰਦੀ ਖੁੰਦੀ ਗੱਲ ਬਾਈ ਉੱਥੇ ਆ, ਉੱਥੇ ਡਾਬਰ ਪਰਿਵਾਰ ਆ, ਜਿਵੇਂ ਅਸੀਂ ਗੱਲ ਕਰ ਪੁਰਾਣੇ ਜਿਹੜੇ ਮੈਂ ਫੈਮਲੀਜ਼ ਨੇ ਉੱਥੇ ਜਿਹੜੇ ਹੈਗੇ ਨੇ, ਉਹ ਸਾਰੇ ਜਿਹੜੇ ਵੱਡੇ ਪਰਿਵਾਰ ਨੇ ਉਹ ਲਗਭਗ ਸਾਰੇ ਕਾਂਗਰਸੀ ਆ। ਇੱਕ ਸ਼ਹਿਰ ਦੀ ਜਿਹੜੀ ਰੌਂਸ ਆ ਨਾ, ਜਿਵੇਂ ਹਰੇਕ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਕੀ ਆ ਪਤਾ ਹੁੰਦਾ ਵੀ ਆਹ ਮਾ ਕੇ ਇੱਧਰ ਨੂੰ ਲੋਕਾਂ ਦਾ ਮਾ ਕੇ ਝੁਕਾਅ ਹੈਗਾ। ਰਵਨੀਤ ਬਿੱਟੂ ਦਾ ਉੱਥੇ ਜਿੱਤਣ ਦਾ ਕਾਰਨ ਇੱਕੋ ਹੀ ਸੀਗਾ, ਕਿਉਂਕਿ ਉੱਥੇ ਕਾਂਗਰਸ ਜਿਹੜੀ ਹੈਗੀ ਆ ਵੈਸੇ ਹੀ ਲੁਧਿਆਣੇ 'ਚ ਸਟਰੋਂਗ ਆ। ਜਿਹੜੇ ਬਿਜ਼ਨਸ ਕਲਾਸ ਹੈਗੇ ਆ, ਸ਼ਹਿਰੀ ਲੋਕ ਹੈਗੇ ਆ, ਪੁਰਾਣੇ ਮੁੱਢ ਤੋਂ ਜੁੜੇ ਹੋਏ ਆ। ਜਿਵੇਂ ਅਕਾਲੀ ਦਲ ਦੇ ਨਾਲ ਖੜੇ ਆ ਨਾ, ਪੰਥਕ ਕਹਿ ਦਿੰਦੇ ਹੁੰਦੇ ਆ ਆਪਾਂ ਜਿਹੜੇ ਕਹਿੰਦੇ ਵੀ ਤਾਂ ਪੰਥ ਨੂੰ ਵੋਟ ਪਾਉਣੀ, ਉਸੇ ਤਰ੍ਹਾਂ ਕੀ ਉੱਥੇ ਕਾਂਗਰਸ ਦੀ ਕੀ ਆ ਪੈਟ ਵੋਟ ਆ ਤੇ ਬਹੁਤ ਵੱਡੀ ਗਿਣਤੀ 'ਚ ਵੋਟ ਹੈਗੀ ਆ। ਉਹ ਬੇਸ਼ੱਕ ਉੱਥੇ ਕੋਈ ਵੀ ਖੜਾ ਉਹਨਾਂ ਨੂੰ ਪੈਣੀ ਪੈਣੀ ਸੀ ਵੋਟ। ਦੂਸਰਾ ਜਿਹੜਾ ਮੈਂ ਕਿ ਆਪਾਂ ਗੱਲ ਕਰਦੇ ਆ ਕਿ ਰਵਨੀਤ ਬਿੱਟੂ ਦੇ ਜਾਣ ਦਾ ਵੀ ਲੋਕਾਂ 'ਚ ਰੋਸ ਬਹੁਤ ਜ਼ਿਆਦਾ ਹੈ, ਕਿਉਂਕਿ ਲੋਕਾਂ 'ਚ ਗੁੱਸਾ ਬਹੁਤ ਆ।
ਇੱਕ ਬੀਜੇਪੀ ਦਾ ਉੱਥੇ ਪ੍ਰਭਾਵ, ਜਿਵੇਂ ਆਪਾਂ ਸ਼ਹਿਰੀ ਵੋਟ ਤੇ ਬੀਜੇਪੀ ਨੂੰ ਸਟਰੋਂਗ ਮੰਨਦੇ ਹੁੰਦੇ ਆ, ਉੱਥੇ ਬੀਜੇਪੀ ਕੋਈ ਸਟਰੋਂਗ ਇਸ ਕਰਕੇ ਹੈ ਨਹੀਂ ਕਿਉਂਕਿ ਪਿਛਲੇ ਸਮੇਂ 'ਚ ਆਪਾਂ ਦੇਖੀਏ ਤਾਂ ਜਦੋਂ 14 ਤੇ 19 ਦੇ ਇਲੈਕਸ਼ਨ 'ਚ ਮੋਦੀ ਪੂਰਾ ਪੀਕ ਤੇ ਸੀ ਤੇ ਮੈਂ ਕਿ ਉਹਦੀ ਚੜ੍ਹਾਈ ਵੀ ਪੂਰੀ ਸੀ ਸਭ ਕਿਤੇ, ਉਦੋਂ ਵੀ ਮੈਂ ਕਿ ਅਕਾਲੀ ਦਲ ਦੇ ਨਾਲ ਰਲ ਕੇ ਵੀ ਬੀਜੇਪੀ ਤੀਜੇ ਨੰਬਰ ਤੇ ਆਉਂਦੀ ਆ। ਤਾਂ ਐਤਕੀ ਜੇ ਆਪਾਂ ਉਹ ਕੈਲਕੂਲੇਸ਼ਨ ਦੇ ਹਿਸਾਬ ਨਾਲ ਦੇਖੋ, ਇਹ ਵੀ ਇੱਕ ਅੰਕੜਾ ਗਣਿਤ ਵੀ ਹੈਗਾ, ਠੀਕ ਹੈ ਨਾ? ਜੇ ਆਪਾਂ ਉਸ ਹਿਸਾਬ ਨਾਲ ਕੈਲਕੂਲੇਸ਼ਨ ਦੇ ਹਿਸਾਬ ਨਾਲ ਲਾਈਏ, ਇੱਕ ਜਿਵੇਂ ਉਹ ਗੱਲ ਕਰ ਰਹੇ ਸੀ, ਮੈਂ ਸੁਣ ਰਿਹਾ ਸੀਗਾ ਵੀ ਉਹ ਕਹਿੰਦੇ ਵੀ ਇੱਕ ਤੜਕਾ ਬੜਾ ਫਲੇਵਰ ਵੀ ਮਿਲ ਗਿਆ ਇਹਨਾਂ ਨੂੰ ਆਪਣਾ, ਕੀ ਨਾਂ ਲੈਂਦੇ ਆ ਇਹਦਾ, ਬੈਂਸ ਦਾ। ਪਿਛਲੀ ਵਾਰ 2019 ਚ 3 ਲੱਖ ਵੋਟ ਜਿਹੜਾ ਬੰਦਾ ਲੈ ਕੇ ਜਾਂਦਾ, ਉਹ ਵੀ ਤੁਹਾਡੀ ਸਪੋਰਟ ਕਰ ਰਿਹਾ। ਕਿਤੇ ਨਾ ਕਿਤੇ ਭਾਰਤ ਭੂਸ਼ਣ ਵਰਗੇ ਜਿਹੜੇ ਸ਼ਹਿਰ ਦੇ ਵਿੱਚ ਮੈਂ ਕਿ ਮੰਨੇ ਜਾਂਦੇ ਆ ਨਾ, ਮੈਂ ਕਿ ਪਿੱਛੇ ਜੇ ਰੋਸਾ ਵੀ ਦਿਖਾਇਆ, ਪਰ ਅਖੀਰ ਨੂੰ ਰਾਜੇ ਵੜਿੰਗ ਦੇ ਨਾਲ ਹਰ ਜਗ੍ਹਾ ਤੇ ਉਹ ਦਿਖਾਈ ਵੀ ਦੇ ਰਹੇ ਆ। ਤੇ ਇਸ ਕਰਕੇ ਉੱਥੇ ਜਿਹੜਾ ਮੈਂ ਕਿ ਸਾਰਾ ਝੁਕਾਅ ਹੈਗਾ, ਠੀਕ ਹੈ, ਉੱਥੇ ਪੱਪੀ ਪਰਾਸ਼ਰ ਆਮ ਆਦਮੀ ਪਾਰਟੀ ਦਾ ਕੰਟੈਂਡਰ ਹੈ, ਉੱਥੇ ਲਗਭਗ ਉਹਨੂੰ ਸਪੋਰਟ ਵੀ ਭਗਵੰਤ ਮਾਨ ਵੱਲੋਂ ਵੀ ਉਹਦੇ ਹੱਕ ਦੇ ਵਿੱਚ ਬੜੇ ਵਧੀਆ ਉੱਥੇ ਰੋਡ ਸ਼ੋਅ ਵੀ ਕੀਤੇ ਗਏ ਆ। ਪਰ ਕਿਤੇ ਨਾ ਕਿਤੇ ਸ਼ਹਿਰਾਂ ਵਾਲੇ ਜਿਹੜੇ ਲੋਕ ਹੁੰਦੇ ਆ ਨਾ, ਉਹਨਾਂ ਦੇ ਉੱਤੇ ਰੋਡ ਸ਼ੋਆਂ ਦਾ ਬਾਹਲਾ ਪ੍ਰਭਾਵ ਨਹੀਂ ਪੈਂਦਾ, ਨਾ ਹੀ ਵੱਡੀਆਂ ਰੈਲੀਆਂ ਦਾ ਪੈਂਦਾ। ਉਹ ਲੋਕ ਕੈਲਕੂਲੇਟਡ ਮਾ ਕੇ ਹੁੰਦੇ ਆ, ਉਹਨਾਂ ਲੋਕਾਂ ਦੀ ਪੱਕੇ ਪਹਿਲਾਂ ਮਨ ਬਣੇ ਹੋਏ ਹੁੰਦੇ ਆ, ਉਹ ਬਾਹਲੇ ਪ੍ਰਭਾਵਿਤ ਨਹੀਂ ਹੁੰਦੇ। ਪਿੰਡਾਂ ਦੇ ਲੋਕ ਹਵਾ ਦੇਖ ਕੇ ਵੀ ਮਾ ਕੇ ਚੱਲਦੇ ਆ, ਪਰ ਉੱਥੇ ਉਹ ਨਹੀਂ ਹੈਗਾ। ਤੁਸੀਂ ਗੱਲ ਕਮਲਜੀਤ ਬਰਾੜ ਦੀ ਕੀਤੀ ਆ। ਕਮਲਜੀਤ ਬਰਾੜ ਦੇਖੋ, ਹਵਾ ਦੇ ਵਿੱਚ ਹਰੇਕ ਬੰਦਾ ਲਾਹਾ ਲੈਣ ਦੀ ਕੋਸ਼ਿਸ਼ ਕਰਦਾ, ਪਰ ਕਿਰਦਾਰ ਤੁਹਾਡਾ ਜਿਹੜਾ ਪਿਛਲਾ ਨਾ, ਉਹ ਮੈਟਰ ਕਰਦਾ। ਹੁਣ ਕਮਲਜੀਤ ਬਰਾੜ ਦਾ ਫਾਦਰ ਸਾਹਿਬ ਕੀ ਆ, ਲੋਕਾਂ ਨੇ ਜਿਵੇਂ ਕਿ ਇਹ ਕਹਿਣਾ ਸ਼ੁਰੂ ਕਰਤਾ, ਹੁਣ ਉਹ ਖੋਟੇ ਪਰਿਵਾਰ ਜਿਹੜਾ ਕਿ ਇਹ ਸਾਰਾ ਏਰੀਆ ਹੀ ਜਾਣਦਾ, ਠੀਕ ਹੈ ਨਾ? ਉਹ ਕਹਿੰਦੇ ਵੀ ਬੇਅੰਤ ਸਿੰਘ ਦੇ ਵੇਲੇ ਵੀ ਸਭ ਤੋਂ ਵੱਡਾ ਮਾ ਕੇ ਲੋਕ ਕੜਛੇ ਹੀ ਦੱਸਦੇ ਵੀ ਉਹਨਾਂ ਨਾਲ ਮਾ ਕੇ ਰਹਿੰਦੇ ਰਹੇ ਆ। ਤੇ ਉਹਨਾਂ ਦਾ ਪਰਿਵਾਰ ਪਿਛਲੇ ਸਮੇਂ ਦੇ ਵਿੱਚ ਜਿੰਨਾ ਚਿਰ ਨਵਜੋਤ ਸਿੱਧੂ ਦੇ ਨਾਲ ਅਟੈਚ ਸੀ ਤੇ ਨਵਜੋਤ ਸਿੱਧੂ ਦਾ ਪੂਰਾ ਮਾ ਕੇ ਨਾਲ ਪੱਖ ਵੀ ਪੂਰਦੇ ਰਹੇ ਆ, ਤੇ ਜਦੋਂ ਉਧਰੋਂ ਲੱਤ ਵੱਜ ਗਈ, ਫਿਰ ਉਹਨਾਂ ਨੂੰ ਕੀ ਆ ਪੰਥਕ ਵੱਲ ਵੀ ਮਾ ਕੇ ਪੰਥਕ ਨਾਂ ਲੈਣਾ ਸਫਾ ਸ਼ੁਰੂ ਕਰਤਾ। ਅਸੀਂ ਵੀ ਇਹੀ ਕਹਿਣਾ ਕਿ ਅਸਲ ਜੇ ਉੱਥੇ ਪੰਥਕ ਜੇ ਦੇਖਿਆ ਤਾਂ ਰਿਸ਼ਪਾਲ ਸਿੰਘ ਛੰਦੜਾ ਦਾ ਬੇਟਾ ਖੜਾ ਹੋਇਆ, ਮਾ ਕੇ ਬੜਾ ਮਾ ਕੇ ਜਜ਼ਬੇ ਵਾਲਾ ਨੌਜਵਾਨ ਵੀ ਹੈਗਾ, ਸਭ ਕੁਝ ਹੈਗਾ। ਜਿਹੜੀ ਮਾ ਕੇ ਵੋਟ ਪੈਣੀ ਆ ਉੱਥੇ, ਠੀਕ ਹੈ ਨਾ, ਜਜ਼ਬੇ ਵਾਲੀ ਵੋਟ ਪੈਣੀ ਆ, ਉਹ ਜਿਹੜੀ ਹੈਗੀ ਉਹ ਮੂਵ ਲਗਭਗ ਹੋਣੀ ਆ ਮੈਂ ਕਿ ਰਿਸ਼ਪਾਲ ਸਿੰਘ ਸੰਦੜਾ ਦੇ ਬੇਟੇ ਨੂੰ ਪੈਣੀ ਚਾਹੀਦੀ ਆ, ਪਊਗੀ ਵੀ ਖੈਰ ਕਾਫੀ ਵੋਟ। ਜਿਹੜੇ ਜਜ਼ਬਾਤੀ ਉਹ ਪਿੰਡਾਂ ਦੇ ਵਿੱਚ ਤਾਂ ਹੈਗੇ ਆ, ਪਰ ਮੇਨਲੀ ਉਹ ਸ਼ਹਿਰੀ ਖੇਤਰ ਦੇ ਨਾਲ ਜੁੜੀਆਂ ਹੋਈਆਂ ਜ਼ਿਆਦਾ ਸੀਟਾਂ ਨੇ ਤੇ ਸ਼ਹਿਰਾਂ 'ਚ ਉੱਥੇ ਕਾਂਗਰਸ ਬੜੀ ਮਜ਼ਬੂਤ ਆ, ਮੁੱਢ ਤੋਂ ਮਜ਼ਬੂਤ ਆ ਉੱਥੇ। ਇਸ ਕਰਕੇ ਉਹ ਸੀਟ ਲਗਭਗ ਉਹਦਾ ਰਿਜ਼ਲਟ ਕਲੀਅਰ ਤੇ ਚੰਗੇ ਮਾਰਜਨ ਨਾਲ ਮੈਂ ਕਹਿਣਾ ਵੀ ਰਾਜਾ ਵੜਿੰਗ ਉੱਥੋਂ ਜਿੱਤੂ ਆ, ਉੱਥੇ ਕੋਈ ਮਾਰਕੇ 'ਚ ਦੋ ਰਾਇ ਨਹੀਂ ਹੈ। ਹਾਂ, ਕਲੋਜ਼ ਮੁਕਾਬਲਾ ਜਿਹੜਾ ਹੈਗਾ, ਕਲੋਜ਼ ਤਾਂ ਨਹੀਂ ਮੈਂ ਕਹੂੰਗਾ, ਪਰ ਮੁਕਾਬਲਾ ਉਹਦਾ ਪੱਪੀ ਪ੍ਰੈਸ਼ਰ ਨਾਲ ਜਿਹੜਾ ਆਪਣੇ ਉੱਥੇ ਆਮ ਆਦਮੀ ਪਾਰਟੀ ਦਾ ਹੈਗਾ ਸ਼ਹਿਰ ਦੇ ਵਿੱਚੋਂ ਆ, ਉਹ ਵੀ ਇੱਕ ਸਾਊ ਜਿਹਾ ਬੰਦਾ ਮੰਨਿਆ ਜਾਂਦਾ। ਤੇ ਕਿਤੇ ਨਾ ਕਿਤੇ ਨਾ ਲੋਕ ਬਾਈ ਜੀ ਇੱਕ ਤਾਂ ਜਿੱਤਣ ਵਾਲਾ ਮਾ ਕੇ ਦੇਖਦੇ ਆ ਐਂਗਲ, ਠੀਕ ਹੈ ਨਾ, ਹਰੇਕ ਬੰਦਾ ਚਾਹੁੰਦਾ ਵੀ ਜਿੱਤਣ ਵਾਲੇ ਪਾਸੇ ਵੋਟ ਜਾਵੇ। ਇੱਕ ਸਟਰੋਂਗ ਬੰਦਾ ਦੇਖਦੇ ਆ, ਇੱਕ ਨਾ ਲੋਕ ਆਪਦਾ ਆਗੂ ਥੋੜਾ ਜਿਹਾ ਮਾ ਕੇ ਅਗਰੈਸਿਵ ਭਾਲਦੇ ਆ। ਉਹਦੇ 'ਚ ਕੁਆਲਿਟੀ ਦੇ ਮਾ ਕੇ ਕਿਤੇ ਨਾ ਕਿਤੇ ਰਾਜੇ ਵੜਿੰਗ ਦੇ ਵਿੱਚ ਹੈਗੀਆਂ ਨੇ। ਉਹਨੂੰ ਮਾ ਕੇ ਬੰਦੇ ਨੂੰ ਮਾ ਕੇ ਆਪਦੇ ਨਾਲ ਜੋੜਨਾ ਵੀ ਆਉਂਦਾ, ਖੜਾਉਣਾ ਵੀ ਆਉਂਦਾ, ਮਗਰੋਂ ਸਾਥ ਦੇਵੇ ਨਾ ਦੇਵੇ, ਬੜੇ ਬੰਦਿਆਂ ਦੀਆਂ ਬਾਹਾਂ ਛੱਡੀਆਂ ਵੀ ਆ ਉਹਨਾਂ ਨੇ, ਠੀਕ ਹੈ ਨਾ। ਨਾਲ ਜਿਹੜੇ ਪੁਰਾਣੇ ਲੋਕ ਸੀ, ਹਰ ਵਾਰ ਕੀ ਆ, ਨਵੇਂ ਬੰਦਿਆਂ ਦੀ ਬਾਂਹ ਫੜ ਕੇ ਗਾਹਾਂ ਵੱਧਦੇ ਰਿਹਾ ਉਹ। ਤਾਂ ਇਸ ਕਰਕੇ ਪਰ ਉੱਥੇ ਕੁੱਲ ਮਿਲਾ ਕੇ ਜਿਹੜਾ ਮਾਹੌਲ ਹੈਗਾ ਉਹ ਕਾਂਗਰਸ ਦੀ ਫੇਵਰ ਦੇ ਵਿੱਚ ਹੈ। ਕਾਂਗਰਸ 100% ਉਹ ਸੀਟ ਕੀ ਹੈ ਕਲੀਅਰ ਕਰੂਗੀ।
ਤੇ ਤੁਸੀਂ ਰਾਜੇ ਵੜਿੰਗ ਦੀ ਕੰਪੇਨ ਦੀ ਗੱਲ ਕਰੀਏ, ਕੰਪੇਨਰ ਬੜੇ ਜ਼ਬਰਦਸਤ ਨੇ ਰਾਜਾ ਵੜਿੰਗ ਤੇ ਉਹਨਾਂ ਦੀ ਵਾਈਫ। ਮੈਂ ਪਿਛਲੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਨਾਲ interview ਵੀ ਕੀਤੀ, ਉਹਨਾਂ ਤੋਂ ਵੀ ਮੈਂ ਇੱਕ ਹੀ ਸਵਾਲ ਪੁੱਛਿਆ ਕਿ ਜੇ ਤੁਸੀਂ ਬਠਿੰਡੇ ਹੁੰਦੇ ਗੇਮ ਪਲਟਦੀ? ਉਹ ਕਹਿੰਦੇ ਫਿਰ ਰਾਜਾ ਵੜਿੰਗ ਜਿੱਥੇ ਜਾਂਦਾ ਗੇਮ ਤਾਂ ਉੱਥੇ ਪਲਟਾ ਹੀ ਦਿੰਦਾ, ਕਹਿੰਦੇ ਮੌਸਮ ਤਾਂ ਉੱਥੋਂ ਦਾ ਗਰਮ ਕਰ ਹੀ ਦਿੰਦਾ। ਇਸ ਚੀਜ਼ ਤੋਂ ਤੁਸੀਂ ਕੀ ਮਾਇਨੇ ਕੱਢਦੇ ਹੋ?
ਮੈਨੇ ਤਾਂ ਬਈ ਇਹੀ ਆ ਵੀ ਕਿਤੇ ਨਾ ਕਿਤੇ ਨਾ ਬਹੁਤ ਲੀਡਰਾਂ ਦੀ ਇਹਨਾਂ ਨੇ ਕਿਤੇ ਨਾ ਕਿਤੇ ਬਾਂਹ ਛੱਡੀ ਆ।
ਹਾਂ।
ਹੁਣ ਮੈਂ ਗੱਲ ਕਰਦਾ ਜਿਵੇਂ ਰਾਜੇ ਵੜਿੰਗ ਵਰਗਿਆਂ ਨੇ ਇੱਕ ਬਿਆਨ ਦਿੰਦਾ ਖਹਿਰਾ ਦਾ, ਖਹਿਰੇ ਦੀ ਕੀ ਆ ਲਗਭਗ ਸਟੇਟ ਬੋਡੀ ਸਾਰੀ ਬਾਂਹ ਛੱਡ ਦਿੰਦੀ ਆ, ਜਿਹਦਾ ਕੀ ਆ ਖਮਿਆਜਾ ਨੂੰ ਭੁਗਤਣਾ ਵੀ ਪਊ ਉਸ ਉੱਤੇ।
ਹੂੰ ਹੂੰ
ਇੱਕ ਆਪਦਾ ਸਟਰੋਂਗ ਜਿਹੜਾ ਕੈਂਡੀਡੇਟ ਸੀਗਾ ਉਹਦੀ ਬਾਂਹ ਇਹਨਾਂ ਨੇ ਛੱਡਤੀ।
ਹੂੰ
ਤਾਂ ਤੁਸੀਂ ਜਿਹੜੀ ਗੱਲ ਕੀਤੀ, ਜਿਹੜਾ ਬਿਆਨ ਦਿੱਤਾ, ਇਸ ਬਿਆਨ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਬਠਿੰਡੇ ਤੋਂ ਇਹਨਾਂ ਦਾ ਮਾ ਕੇ ਕੰਪੀਟੀਸ਼ਨ ਲੜ ਰਿਹਾ ਮਾ ਕੇ ਕੈਂਡੀਡੇਟ ਹੈਗਾ ਜੀਤਮਹਿੰਦਰ ਸਿੰਘ ਸਿੱਧੂ, ਉਹਨੂੰ ਇਹ ਚੀਜ਼ ਦਾ ਬਾਈ ਜੀ ਲੋਸ ਬੜਾ ਜਾਣਾ, ਕਿਉਂਕਿ ਇੱਕ ਢੰਗ ਨਾਲ ਤੁਸੀਂ ਆਪਦੇ ਮਾਇਕ ਉਹਨੂੰ ਕੀ ਹੈ ਕਮਜ਼ੋਰ ਸਾਬਤ ਕਰ ਰਹੇ ਹੋ।
ਹੂੰ
ਹਾਲਾਂਕਿ ਜੀਤ ਮਹਿੰਦਰ ਕਮਜ਼ੋਰ ਨਹੀਂ ਹੈ।
ਹੂੰ
ਜਿਹੜਾ ਬੰਦਾ ਚਾਰ ਵਾਰੀ ਕੀ ਆ, ਇੱਕ ਵਾਰੀ ਪਹਿਲੀ ਵਾਰ ਆਜ਼ਾਦ ਜਿੱਤ ਕੇ ਉਦੋਂ ਬਾਅਦ ਕੀ ਆ ਲਗਾਤਾਰ ਚਾਰ ਵਾਰ ਜੇ ਕੋਈ ਬੰਦਾ ਐਮਐਲਏ ਜਿੱਤਦਾ, ਉਹ ਕਮਜ਼ੋਰ ਨਹੀਂ ਹੈਗਾ।
ਹੂੰ
ਤੇ ਉਹਨੂੰ ਕੰਪੇਨ ਵੀ ਕਰਨੀ, ਉਹਦੇ ਤੇ ਕੰਪੇਨ ਹੁਣ ਕੀਤੀ ਵੀ ਆ, ਤੇ ਮੁਕਾਬਲੇ ਦੇ ਵਿੱਚ ਵੀ ਅੱਜ ਬਠਿੰਡੇ ਦੇ ਵਿੱਚ ਮੁਕਾਬਲੇ 'ਚ ਆ ਖੜਿਆ।
ਹੂੰ
ਕੱਲ੍ਹ ਦੀ ਇਲੈਕਸ਼ਨ ਤੋਂ ਬਾਅਦ ਜਿਵੇਂ ਲੱਗ ਰਿਹਾ ਕਿ ਉਹ ਬੰਦਾ ਵੀ ਮੁਕਾਬਲੇ 'ਚ ਅੱਜ ਦਿਸ ਰਿਹਾ ਸਾਰਿਆਂ ਨੂੰ, ਠੀਕ ਹੈ ਨਾ।
ਹੂੰ
ਉਹਨਾਂ ਨੇ ਹਰ ਹਰਬਾ ਜਰਬਾ ਸਾਰਾ ਲਾ ਕੇ ਜ਼ੋਰ ਵੀ ਲਾਇਆ ਉਹਨਾਂ ਨੇ।
ਹੂੰ
ਤਾਂ ਕਿਤੇ ਨਾ ਕਿਤੇ ਰਾਜੇ ਵੜਿੰਗ ਦਾ ਇਹ ਇੱਕ ਫੁਕਰੀ ਵਾਲਾ ਬਿਆਨ ਆ, ਜਿਹੜੀ ਇਹ ਗੱਲ ਕਹਿਣੀ ਕਿ ਹਾਂਜੀ ਮੈਂ ਹੁੰਦਾ ਤਾਂ ਉੱਥੇ ਉਹ ਹੋ ਜਾਂਦਾ, ਵੀ ਭਾਈ ਤੁਹਾਡਾ ਹੀ ਆ, ਕਿਉਂਕਿ ਜੇ ਤੁਸੀਂ ਪਾਰਟੀ ਨਾਲੋਂ ਆਪਦੇ ਆਪ ਨੂੰ ਵੱਡਾ ਮੰਨਦੇ ਹੋ ਤੇ ਇਹਦਾ ਮਤਲਬ ਤੁਹਾਡੇ ਤੇ ਕਿਤੇ ਨਾ ਕਿਤੇ ਨਿੱਜ ਝਲਕਦਾ।
ਹੂੰ ਹੂੰ ਹੂੰ
ਇਹ ਆਪਦੇ ਨਿੱਜੀ ਕੱਦ ਨੂੰ ਵੱਡਾ ਕਰਨ ਵਾਲੀ ਗੱਲ ਹੋ ਜਾਂਦੀ। ਜਿਵੇਂ ਤੁਹਾਨੂੰ ਦੱਸਿਆ ਵੀ ਉਹਨੂੰ ਆਪਦੇ ਆਪ ਨੂੰ ਵੱਡਾ ਕਰਨਾ ਆਉਂਦਾ। ਉਹ ਮੁਕਤਸਰ ਮੇਲੇ ਦੀ ਤਾਂ ਹੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ, ਮੁਕਤਸਰ ਮੇਲੇ ਤੇ ਆਪਦੇ ਪੋਸਟਰ ਲਾ ਕੇ ਆਪਦੇ ਆਪ ਨੂੰ ਮੈਂ ਕਿਹਾ ਕੀ ਹੈ ਤੜਕੇ ਕੱਛਾਂ 'ਚ ਹੱਥ ਦੇ ਕੇ ਮੂਹਰੇ ਖੜ ਜਾਂਦਾ, ਆਪ ਹੀ ਸਾਰੇ ਸ਼ਹਿਰ ਦੇ ਵਿੱਚ ਮੈਂ ਕਿਹਾ ਆਪਦੀ ਢੂਈ ਤੇ ਬੰਦੇ ਖੜੇ ਕਰ ਕਰ ਕਰਕੇ ਪੋਸਟਰ ਲਵਾਉਂਦਾ ਸੀ।
ਹੂੰ ਹੂੰ।
ਸਕੂਟਰ ਤੇ ਜਾ ਕੇ ਤਿੰਨ ਤਿੰਨ ਬੰਦੇ ਨਾਲ ਲਿਜਾ ਕੇ ਪੋਸਟਰ ਲਾ ਕੇ ਤੇ ਤੜਕੇ ਨੂੰ ਕੀ ਆ ਮੂਹਰੇ ਖੜ ਜਾਂਦਾ, ਤੇ ਲੋਕ ਦੇਖਦੇ ਕਿ ਯਾਰ ਇਹ ਬੰਦਾ ਕੌਣ ਆ ਜਿਹਦੇ ਇੰਨੇ ਪੋਸਟਰ ਲੱਗੇ। ਉਹਨੂੰ ਆਪਦੇ ਆਪ ਨੂੰ ਵੱਡਾ ਕਰਨਾ ਆਉਂਦਾ, ਤਾਂ ਉਹ ਚੀਜ਼ ਉਹ ਮਾ ਕੇ ਬਣਾਉਣ 'ਚੋਂ ਕਾਮਯਾਬ ਹੋ ਜਾਂਦਾ। ਉਹ ਮਾ ਕੇ ਪਲੇਅਰ ਹੈਗਾ, ਸਟੰਟਮੈਨ ਹੈਗਾ, ਇਸ ਕਰਕੇ ਠੀਕ ਹੈ, ਇਸੇ ਕਰਕੇ ਉਹ ਜਿੱਤ ਵੀ ਰਿਹਾ ਉੱਥੋਂ।